ਹੈਲੋ ਫਰੈਂਡਸ, ਸਵਾਗਤ ਹੈ ਜੀ ਤੁਹਾਡਾ ਮੇਰੇ ਇਸ channel Punjabi suit cutting stitching 'ਚ। ਅੱਜ ਆਪਾਂ ਤੁਹਾਡੇ ਲਈ ਇੱਕ ਸਲੀਵ ਦੀ ਵੀਡੀਓ ਲੈ ਕੇ ਆਏ ਹਾਂ। ਸਲੀਵ ਦੇ ਉੱਪਰ ਆਪਾਂ ਲਗਾਵਾਂਗੇ ਲੈਸ ਜਾਂ ਪਾਈਪਿੰਗ, ਮਤਲਬ ਅੰਡਰਗਰਾਉਂਡ। ਅੰਡਰਗਰਾਉਂਡ ਤਰੀਕੇ ਨਾਲ ਸਿੰਪਲ ਜੇ ਢੰਗ ਨਾਲ ਦੱਸਾਂਗੇ ਤੁਹਾਨੂੰ। ਬਹੁਤ ਹੀ ਜ਼ਿਆਦਾ ਸੌਖਾ ਜਿਹਾ ਤਰੀਕਾ ਹੁੰਦਾ ਇਹ, ਕੋਈ ਔਖਾ ਕੰਮ ਨਹੀਂ ਹੁੰਦਾਗਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਭੈਣੋ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਆਪਣੀਆਂ ਗਾਹਾਂ ਭੈਣਾਂ ਨੂੰ, ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਆਪਾਂ ਨੂੰ ਵੀਡੀਓ 'ਚ ਕੁਝ ਸਿੱਖਣ ਨੂੰ ਮਿਲਦਾ। ਹਾਂਜੀ, ਆਪਣੇ ਕੋਲੇ ਸਲੀਵ ਕਟਿੰਗ ਕਰੀ ਹੋਈ ਹੈ। ਸਲੀਵ ਦੀ ਲੰਬਾਈ ਲੈਂਥ ਕਿੰਨੀ ਹੈ, ਤੇ ਇਹ ਆਪਣੀ ਪਹਿਲਾਂ ਕਟਿੰਗ ਕਰਕੇ ਰੱਖੀ ਹੋਈ ਹੈ ਸਲੀਵ, ਤੇ ਇਸ ਨੂੰ ਆਪਾਂ ਦਿਖਾਉਣਾ ਤੁਹਾਨੂੰ ਨਾਪ ਕੇ ਕਿੰਨੀ ਹੈ ਇਹ। ਇਹ ਹੈਗੀ ਹੈ ਦੇਖੋ ਇਸ ਤਰ੍ਹਾਂ ਉੱਨੀ ਇੰਚ ਹੈ, ਉੱਨੀ ਸੌ ਤੋਂ ਉੱਨੀ, ਸਾਢੇ ਉੱਨੀ ਹੈ ਜੀ, ਸਾਢੇ ਉੱਨੀ। ਇਹਨੂੰ ਆਪਾਂ ਅਸੀਂ ਰੱਖਣਾ ਤਿਆਰ, ਸਾਢੇ ਕੁ ਸੋਲਾਂ ਤਿਆਰ ਰੱਖਾਂਗੇ। ਇੱਥੋਂ ਤੱਕ ਸਾਢੇ ਸੋਲਾਂ ਤਿਆਰ ਰਹਿ ਜੂ। ਅੱਧਾ ਇੰਚ ਇੱਧਰ ਆਪਣਾ ਸਿਲਾਈ 'ਚ ਜਾਊਗਾ। ਤੇ ਜੇ ਆਪਾਂ ਧੁਰ ਤੋਂ ਲਾਉਣਾ ਹੋਵੇ ਤਾਂ ਸਤਾਰਾਂ ਇੰਚ ਤੇ ਨਿਸ਼ਾਨ ਲਗਾ ਲੈਣਾ ਗਾ। ਤੇ ਪਿੱਛੇ ਕਿੰਨਾ ਰਹਿ ਗਿਆ ਉਹ ਦੇਖਦੇ ਹਾਂ ਆਪਾਂ। ਪਿੱਛੇ ਆਪਣਾ ਦੋ ਇੰਚ ਰਹਿ ਗਿਆ। ਇੱਥੋਂ ਆਪਾਂ ਨਿਸ਼ਾਨ ਲਗਾ ਲੈਣਾ ਦੋ ਇੰਚ ਜਾਂ ਡੇਢ ਇੰਚ, ਜਿੰਨਾ ਵੀ ਤੁਸੀਂ ਛੱਡਣਾ ਮਾਰਜਨ, ਓਨੇ ਦਾ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਦੇਖੋ ਐ ਨਿਸ਼ਾਨ ਲਗਾ ਲੈਣਾ। ਆਹ ਦੋ ਨਿਸ਼ਾਨ ਇਹਨਾਂ ਚੋਂ ਆਪਾਂ ਇੱਕ ਨਿਸ਼ਾਨ ਰੱਖਣਾ ਹੈ। ਜੇ ਤੁਸੀਂ ਇੱਥੇ ਡੇਢ ਇੰਚ ਛੱਡਣਾ ਚਾਹੁੰਦੇ ਹੋ ਡੇਢ ਇੰਚ ਛੱਡੋ, ਦੋ ਇੰਚ ਛੱਡਣਾ ਚਾਹੁੰਦੇ ਹੋ ਦੋ ਇੰਚ ਛੱਡੋ। ਤੇ ਉਹ ਆਪਣੇ ਜਿਵੇਂ ਜਿੰਨੀ ਆਪਾਂ ਲੈਂਥ ਰੱਖਣੀ ਹੈ ਨਾ ਬਾਜ਼ੂ ਦੀ, ਉਸ ਦੇ ਅਕੋਰਡਿੰਗ ਆਪਾਂ ਇਸ ਤਰ੍ਹਾਂ ਕਰ ਲੈਣਾ ਸਿੱਧਾ ਨਿਸ਼ਾਨਾਂ ਨੂੰ। ਦੇਖੋ ਇਸ ਤਰ੍ਹਾਂ ਨਿਸ਼ਾਨ ਸਿੱਧੇ ਕਰਕੇ। ਹਾਂਜੀ, ਆਪਾਂ ਨੇ ਇਹਦੇ 'ਚ ਆਪਾਂ ਨਾ ਗੂੜੀ ਰੰਗ ਦੀ ਰੀਲ ਨਹੀਂ ਲਗਾਈ, ਫਿੱਕੀ ਲਗਾਈ ਹੈ ਕਰੀਮ ਜੀ। ਤੇ ਇਹ ਵਾਲੇ ਆਪਾਂ ਲੈਸ ਅਟੈਚ ਕਰਾਂਗੇ। ਤੇ ਹੁਣ ਆਪਾਂ ਕੀ ਕਰਨਾ, ਲੈਸ ਦਾ ਰੱਖ ਲੈਣਾ ਪੁੱਠਾ ਪਾਸਾ ਦੇਖ ਕੇ, ਪਾਈਪਿੰਗ ਜਾਂ ਲੈਸ ਜੋ ਵੀ ਤੁਸੀਂ ਲਗਾਉਣੀ ਆ ਉਹ ਇਸੇ ਤਰੀਕੇ ਨਾਲ ਹੀ। ਹਾਂਜੀ, ਆਪਾਂ ਲੈਸ ਦਾ ਰੱਖ ਲੈਣਾ ਪੁੱਠਾ ਪਾਸਾ। ਜੇ ਲੈਸ ਪਾਈਪਿੰਗ ਜੋ ਵੀ ਆ, ਪਾਈਪਿੰਗ ਦਾ ਤਾਂ ਪੁੱਠਾ ਪਾਸਾ ਹੁੰਦਾ ਨਹੀਂ ਹੈਗਾ ਨਾ, ਪਰ ਥੋੜਾ ਜਿਹਾ ਉਹਦਾ ਵੀ ਧਾਗੇ ਦਾ ਫਰਕ ਹੁੰਦਾ ਹੈਗਾ। ਤੇ ਇਹਨੂੰ ਰੱਖਣਾ ਆਪਾਂ ਪੁੱਠਾ ਕਰਕੇ, ਜੋ ਜਿਹੜਾ ਵੀ ਪਾਸਾ ਤੁਹਾਨੂੰ ਲੱਗ ਰਿਹਾ ਵੀ ਆਹ ਪੁੱਠਾ ਹੈ, ਉਹਨੂੰ ਇਸ ਤਰ੍ਹਾਂ ਰੱਖ ਲੈਣਾ। ਜਿੱਥੇ ਆਪਣੀ ਨਿਸ਼ਾਨ ਲਗਾਇਆ ਚੌਕ ਨਾਲ ਡੇਢ ਦੋ ਇੰਚ ਤੇ, ਜਿੰਨਾ ਤੁਸੀਂ ਮਾਰਜਨ ਛੱਡਣਾ ਅੱਗੇ, ਉੱਥੇ ਨਿਸ਼ਾਨ ਲਾਇਆ, ਉੱਥੇ ਰੱਖ ਕੇ ਬਫੇ ਨੂੰ ਸੈੱਟ ਕਰ ਲੈਣਾ ਆਪਣੇ ਮੁਤਾਬਕ ਜਿੰਨਾ ਤੁਸੀਂ ਬਫਾ ਰੱਖਣਾ। ਵੱਡਾ ਬਫਾ ਨਹੀਂ ਜ਼ਿਆਦਾ ਕਰਨਾ ਇੱਥੇ। ਤੇ ਇਸ ਤਰ੍ਹਾਂ ਲੈਸ ਆਪਾਂ ਖਿੱਚਣੀ ਨਹੀਂ ਹੈਗੀ, ਕੱਪੜੇ ਨੂੰ ਵੀ ਬਹੁਤ ਢਿੱਲਾ ਨਹੀਂ ਛੱਡਣਾ, ਠੀਕ ਠੀਕ ਰੱਖਣਾ। ਜਿੰਨੀ ਲੈਸ ਦਿਖਾਉਣੀ ਹੈ ਉੱਥੇ ਆਪਾਂ ਲਾ ਲੈਣੀ ਹੈ ਸਿਲਾਈ ਇੱਧਰਲੀ ਸਾਈਡ।
ਇਸ ਤਰ੍ਹਾਂ ਸਿਲਾਈ ਲਗਾ ਦੇਣੀ ਹੈ। ਹਾਂਜੀ, ਦੇਖੋ ਇਸ ਤਰ੍ਹਾਂ ਆਪਾਂ ਨੇ ਇਸ ਤਰ੍ਹਾਂ ਲਗਾ ਲਈ। ਇਧਰੋਂ ਵੀ ਆਪਾਂ ਕਟਿੰਗ ਕਰਾਂਗੇ, ਬਾਅਦ ਚ ਕਰ ਦਾਂਗੇ ਜਿਹੜੇ ਧਾਗੇ ਧੁਗੇ ਆ ਇਸ ਨੂੰ। ਹੁਣ ਆਪਾਂ ਕੀ ਕਰਨਾ, ਜਿੰਨਾ ਆਪਾਂ ਇੱਥੋਂ ਕੱਪੜਾ ਫੋਲਡ ਕਰਨਾ, ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਵੀ ਕਰਨਾ। ਜੇ ਇੱਥੇ ਘੱਟ ਹੁੰਦਾ ਤਾਂ ਘੱਟ ਫੋਲਡ ਹੋਊਗਾ, ਜੇ ਆਪਾਂ ਵੱਧ ਹੁੰਦਾ ਤਾਂ ਵੱਧ ਫੋਲਡ ਹੋਊਗਾ। ਇਸ ਤਰ੍ਹਾਂ ਆਹ ਵਾਲੀ ਦੇਖੋ, ਪਹਿਲਾਂ ਫੋਲਡ ਆਪਾਂ ਥੋੜਾ, ਫਿਰ ਇੱਥੇ ਰੱਖ ਲੈਣਾ ਕੱਪੜਾ ਜਿੰਨਾ ਵੀ ਹੈ ਇਸ ਤਰ੍ਹਾਂ। ਤੇ ਜਿਹੜੀ ਆਪਣੀ ਸਿਲਾਈ ਲਾਈ ਹੋਈ ਹੈ ਉਹਦੇ ਬਿਲਕੁਲ ਉੱਪਰ ਇਹਦਾ ਸਿਲਾਈ ਆਉਣੀ ਹੈ ਇਸ ਤਰ੍ਹਾਂ। ਜਿੰਨਾ ਜਿੰਨਾ ਆਪਾਂ ਫੋਲਡ ਕਰਿਆ ਉਨਾ ਕੁ ਫੋਲਡ ਕਰਕੇ ਕੱਪੜਾ ਅੱਗੇ ਤੋਂ ਇੱਥੋਂ ਆਪਣੇ ਆਪ ਹੀ ਹੋ ਜਾਣਾ। ਜਿਹੜੀ ਆਪਣੀ ਸਿਲਾਈ ਲਾਈ ਹੈ ਉਹਦੇ ਉੱਪਰ ਸਿਲਾਈ ਦੇ ਰੱਖ ਕੇ ਕੱਪੜਾ ਇਸ ਤਰ੍ਹਾਂ ਦੇਖੋ, ਤੇ ਉਸੇ ਸਿਲਾਈ ਤੇ ਸਿਲਾਈ ਲਾਉਣੀ ਹੈ। ਕੱਪੜੇ ਨੂੰ ਆਪਾਂ ਖਿੱਚਣਾ ਨਹੀਂ, ਇਹ ਵਾਲੇ ਉੱਪਰਲੇ ਕੱਪੜੇ ਨੂੰ ਇਸ ਤਰ੍ਹਾਂ ਵੀ ਐਂ ਕਿਤੇ ਖਿੱਚ ਕੇ ਆਪਾਂ ਸਿਲਾਈ ਲਾ ਦਈਏ। ਜੇ ਆਪਾਂ ਉੱਪਰਲਾ ਕੱਪੜਾ ਖਿੱਚਾਂਗੇ ਤਾਂ ਐਂਡ ਤੇ ਜਾ ਕੇ ਆਪਣਾ ਕੱਪੜਾ ਵਧ ਜਾਣਾ ਇੱਧਰ, ਤੇ ਨਾਲੇ ਇੱਥੇ ਵਲ ਪੈ ਜਾਂਦੇ ਹੁੰਦੇ ਨੇ ਵਿਚਕਾਰ। ਜਦੋਂ ਆਪਾਂ ਖਿੱਚਾਂਗੇ ਨਾ ਤਾਂ ਵਲ ਆਟੋਮੈਟਿਕ ਹੀ ਪੈ ਜਾਣੇ ਨੇ ਇਸ ਤਰ੍ਹਾਂ।
ਧਿਆਨ ਨਾਲ ਸਿਲਾਈ ਲਾਉਣੀ ਹੈ, ਹੌਲੀ ਹੌਲੀ ਇਸ ਤਰ੍ਹਾਂ ਐਂਡ ਤੋਂ ਫੜ ਕੇ। ਇੱਥੋਂ ਜੇ ਕੱਪੜਾ ਘਟ ਜੂਗਾ ਕੋਈ ਆਪਾਂ ਨੂੰ ਹੈ ਨਹੀਂ ਆ, ਮਤਲਬ ਕੋਈ ਪ੍ਰੋਬਲਮ ਨਹੀਂ ਆਉਣੀ, ਪਰ ਜੇ ਕੱਪੜਾ ਆਪਾਂ ਖਿੱਚ ਕੇ ਵਧਾ ਦੇਣਾ ਨਾ, ਫਿਰ ਥੋੜਾ ਜਿਹਾ ਇੱਥੇ ਵਲ ਪੈ ਜਾਂਦਾ ਹੁੰਦਾ। ਇਸ ਤਰ੍ਹਾਂ। ਤੇ ਕਈ ਵਾਰੀ ਆਪਣੀ ਮਸ਼ੀਨ ਆਪਣੇ ਕੱਪੜੇ ਤੋਂ ਦੇਖੋ ਇਸ ਤਰ੍ਹਾਂ ਨੀਚੇ ਹੋ ਜਾਂਦੀ ਹੈ। ਦੇਖੋ ਸਿਲਾਈ ਨਹੀਂ ਲੱਗੀ ਆਪਣੀ, ਇਹਦੇ ਤੇ ਸਿਲਾਈ ਆ ਗਈ। ਇਹਨੂੰ ਆਪਾਂ ਦੁਬਾਰੇ ਇਸ ਤਰ੍ਹਾਂ ਕਰ ਦੇਣਾ, ਇਸੇ ਤਰ੍ਹਾਂ ਨਹੀਂ ਵੀ ਐਂ ਫੋਲਡ ਕਰ ਦੇਣਾ। ਇੱਥੇ ਆਪਾਂ ਦੁਬਾਰੇ ਸਿਲਾਈ ਲਾਵਾਂਗੇ ਤਾਂ ਕਿ ਆਪਣੀ ਲੈਸ ਜਿਹੜੀ ਦਿਖੇ ਨਾ ਥੱਲਿਓਂ ਸਿਲਾਈ ਆ ਉੱਪਰ ਦੀ ਕਰ ਦੇਣੀ। ਅਸੀਂ ਪੂਰੀ ਡਬਲ ਕਰਤੀ। ਆਪਾਂ ਜਦੋਂ ਇਹ ਸਿਲਾਈ ਲਗਾ ਲਈ, ਉਸ ਤੋਂ ਬਾਅਦ ਇਸ ਤਰ੍ਹਾਂ ਬਾਹਰਲੀ ਸਾਈਡ ਦੇਖੋ, ਜੇ ਤਾਂ ਆਪਾਂ ਅੰਡਰਗਰਾਉਂਡ ਹਨਾ, ਇਹ ਆਪਾਂ ਅੰਡਰਗਰਾਉਂਡ ਹੀ ਮਤਲਬ ਲਗਾਣੀ ਹੈ। ਕੀ ਕਰਨਾ, ਇੱਥੋਂ ਇਸ ਤਰ੍ਹਾਂ ਵਧੀਆ ਚਾਹੇ ਤਾਂ ਪ੍ਰੈਸ ਕਰ ਲਿਓ, ਪ੍ਰੈਸ ਨਾਲ ਵਧੀਆ ਮਤਲਬ ਬੈਠ ਹੀ ਜਾਣਾ ਇਹ। ਵੈਸੇ ਵੀ ਇਹ ਕੱਪੜਾ ਕਾਟਨ ਦਾ ਹੈਗਾ, ਇਸ ਤਰ੍ਹਾਂ ਇਹ ਕੱਪੜਾ ਬੈਠ ਜਾਂਦਾ। ਇਸ ਤਰ੍ਹਾਂ ਇੱਕ ਪੈਰ ਦਾ ਮਾਰਜਨ ਛੱਡ ਕੇ, ਇੱਕ ਪੈਰ ਦੀ ਸਿਲਾਈ ਛੱਡ ਕੇ ਮੋਟੇ ਵਫੇ ਨਾਲ ਲੈਸ ਨੂੰ ਆਪਾਂ ਬਾਹਰਲੀ ਸਾਈਡ ਕੱਢ ਦੇਣਾ ਹੈ। ਜਦੋਂ ਪ੍ਰੈਸ ਕਰਾਂਗੇ ਨਾ, ਪ੍ਰੈਸ ਨਾਲ ਤਾਂ ਆਪਣੇ ਆਪ ਹੀ ਦੇਖੋ ਇਸ ਤਰ੍ਹਾਂ ਆਪਾਂ ਜਿਵੇਂ ਪ੍ਰੈਸ ਕਰਦੇ ਹਾਂ ਨਿਕਲ ਆਉਂਦੀ ਹੈ। ਤੇ ਹੁਣ ਆਪਾਂ ਨੂੰ ਥੋੜਾ ਜਿਹਾ ਹੱਥ ਦੀ ਮਦਦ ਨਾਲ ਇਸ ਤਰ੍ਹਾਂ ਇਹਨੂੰ ਕਰਨਾ ਪੈਣਾ ਸਫਾਈ। ਦੇਖੋ ਇੱਥੋਂ ਵੀ। ਤੇ ਜਦੋਂ ਹੁਣ ਆਪਾਂ ਇਸ ਨੂੰ ਕਰਾਂਗੇ ਤਰਪਾਈ ਅੰਦਰਲੀ ਸਾਈਡ, ਇੱਥੋਂ ਕਰ ਦਾਂਗੇ ਤਰਪਾਈ। ਦੇਖੋ ਨਾ ਤਾਂ ਇੱਧਰਲੀ ਸਾਈਡ ਕੋਈ ਵਲ ਪਿਆ ਅਤੇ ਨਾ ਹੀ ਆਪਣਾ ਇੱਧਰਲੀ ਸਾਈਡ ਕੋਈ ਵਲ ਦਿਖਦਾ ਹੈਗਾ। ਤੇ ਜੇ ਆਪਾਂ ਕੱਪੜਾ ਨੂੰ ਖਿੱਚ ਲੈਣਾ ਸੀ ਫਿਰ ਇੱਥੇ ਵੀ ਵਲ ਆ ਜਾਣੇ ਸੀ ਤੇ ਇੱਧਰਲੀ ਸਾਈਡ ਵੀ ਵਲ ਆਉਣੇ ਸੀਗੇ ਇਹ ਇਸ ਤਰ੍ਹਾਂ। ਤੇ ਹੁਣ ਆਪਾਂ ਕੀ ਕਰਦੇ ਹਾਂ, ਇਹਨੂੰ ਫੋਲਡ ਕਰਕੇ, ਹਾਂਜੀ ਹੁਣ ਇਸ ਨੂੰ ਆਪਾਂ ਕਰਾਂਗੇ ਫੋਲਡ। ਫੋਲਡ ਕਰਕੇ ਜੇਕਰ ਆਪਾਂ ਮਤਲਬ ਇਹਦੀ ਫਿਟਿੰਗ ਵਾਲੀ ਸਿਲਾਈ ਲਾਉਣੀ ਆ ਤਾਂ ਜਿੰਨਾ ਆਪਾਂ ਮੋਢਾ ਰੱਖਣਾ ਇੱਥੋਂ ਅਸੀਂ ਜਦੋਂ ਮੋਢੇ ਦੀ ਕਟਿੰਗ ਕਰਦੇ ਹਾਂ ਤਾਂ ਇਸ ਤਰ੍ਹਾਂ ਹੀ ਟੇਢਾ ਨਿਸ਼ਾਨ ਲਗਾ ਕੇ ਕਟਿੰਗ ਕਰਦੇ ਹੁੰਦੇ ਹਾਂ। ਸਵਾ ਨੌ ਇੰਚ ਤੇ ਲਾਵਾਂਗੇ ਨਿਸ਼ਾਨ, ਇਹਦਾ ਇੰਚ ਤੇ ਇਧਰੋਂ ਨਿਸ਼ਾਨ ਲਾਵਾਂਗੇ। ਮੂਰੀ ਮੂਰੀ ਛੇ ਇੰਚ ਤੇ ਮੋਢਾ ਸਵਾ ਨੌ ਇੰਚ, ਉਹ ਸਾਢੇ ਨੌ ਇੰਚ ਰੈਡੀ ਚਾਹੀਦਾ, ਪਰ ਜਦੋਂ ਇਹਨੂੰ ਆਪਾਂ ਸਿਲਾਈ ਇਹਦੇ ਕਰਾਂਗੇ ਨਾ, ਸਾਢੇ ਨੌ ਤੇ ਫਿੱਟ ਆ ਜਾਣਾ ਇਹਨੇ, ਸਾਢੇ ਨੌ ਮੋਢੇ ਤੇ। ਤੇ ਜੇ ਆਪਾਂ ਸਾਢੇ ਨੌ ਕਟਿੰਗ ਕਰਾਂਗੇ ਤਾਂ ਇਹ ਵੱਧ ਜਾਊਗਾ, ਫਿਰ ਤਿੰਨ ਪੁਆਇੰਟ ਘੱਟ ਚਾਹੀਦਾ ਆਪਾਂ ਨੂੰ। ਇਸ ਤਰ੍ਹਾਂ ਲਾਵਾਂਗੇ ਸਿਲਾਈ ਇਸ ਦੀ। ਥੋੜਾ ਜਿਹਾ ਆਪਾਂ ਪਹਿਲਾਂ ਇਸ ਤਰ੍ਹਾਂ ਲਾ ਲੈਣਾ ਨਿਸ਼ਾਨ। ਜੇਕਰ ਆਪਾਂ ਬਣਾਉਣੀ ਹੈ ਇਹ ਫਿਟਿੰਗ ਵਾਲੀ ਬਾਜ਼ੂ, ਮਤਲਬ ਕਈ ਮੇਰੀ ਭੈਣ ਬਿਗਨਰ, ਸੌਰੀ, ਕਈ ਆਪਣੇ ਗਾਹਕ ਕਹਿ ਦਿੰਦੇ ਨਾ ਫਿਟਿੰਗ ਵਾਲੀ ਸਲਵਾਰ ਪਾਉਣੀ ਹੈਗੀ, ਸਾਢੇ ਸੱਤ ਮੰਨ ਲਓ ਅੱਠ। ਆਪਾਂ ਕੀ ਕਰਨਾ, ਇੱਥੋਂ ਤੀਕ ਕਰਵ ਦੇ ਦੇਣਾ ਥੋੜਾ ਥੋੜਾ, ਤਿੰਨ ਕੁ ਪੁਆਇੰਟ ਦਾ, ਬਾਹਲਾ ਨਹੀਂ ਦੇਣਾ ਆਪਾਂ, ਅੰਦਰ ਨੂੰ ਗੋਲਾਈ ਦੇ ਦੇਣੀ ਹੈ, ਮਤਲਬ ਇੱਥੋਂ ਤੱਕ। ਬਾਕੀ ਉਸੇ ਤਰ੍ਹਾਂ ਹੀ ਮਿਲਾ ਦੇਣੀ ਹੈ ਇਹਦੇ ਤੇ। ਇੱਥੋਂ ਫਿਟਿੰਗ ਵਾਲੀ ਹੁੰਦੀ ਹੈ ਥੋੜੀ ਜਿਹੀ, ਬਸ ਫਿਟਿੰਗ ਹੁੰਦੀ ਹੈ ਇਹਦੀ, ਬਹੁਤੀ ਨਹੀਂ। ਇੱਥੋਂ ਇਸ ਤਰ੍ਹਾਂ ਜਦੋਂ ਆਪਾਂ ਸਿਲਾਈ ਲਾਉਣੇ ਆ ਨਾ, ਤੁਹਾਨੂੰ ਲਾ ਕੇ ਦਿਖਾਉਣੇ ਆ ਸਿਲਾਈ। ਦੇਖੋ, ਇਧਰੋਂ ਰੱਖ ਲੈਣੇ ਆਪਾਂ ਸਿਲਾਈ, ਇੱਕ ਮਿੰਟ, ਆਪਾਂ ਰੱਖਾਂਗੇ ਇਸ ਤਰਫੋਂ, ਕਿਉਂਕਿ ਜੇ ਆਪਾਂ ਇਧਰੋਂ ਰੱਖਦੇ ਹੈ ਨਾ ਇੱਥੋਂ, ਫਿਰ ਜਦੋਂ ਆਪਾਂ ਵਾਪਸ ਲੈ ਕੇ ਜਾਂਦੇ ਨਾ, ਫਿਰ ਇੱਧਰ ਆਪਾਂ ਮਸ਼ੀਨ ਆਪਾਂ ਨੂੰ ਚੱਕਣੀ ਪੈਣੀ ਸੀ। ਤੇ ਪਰ ਆਪਾਂ ਇੱਧਰੋਂ ਪਿੱਛੇ ਬੈਕ ਲੈ ਕੇ ਜਾਵਾਂਗੇ, ਫਿਰ ਇੱਧਰ ਧਾਗੇ ਨਹੀਂ ਦਿਖਣੇਗੇ। ਕਟਿੰਗ ਕਰਨੇ ਹੁੰਦੇ ਜਿਹੜਾ ਆਪਾਂ ਕੱਟ ਕਰਾਂਗੇ ਨਾ ਐਂਡ ਤੇ ਧਾਗਾ। ਇਸ ਤਰ੍ਹਾਂ ਇੰਚ ਕੁ ਤਾਂ ਆਪਾਂ ਸਿੱਧੀ ਸਿਲਾਈ ਰੱਖਣੀ ਆ, ਉਸ ਤੋਂ ਅੱਗੇ ਬਸ ਤਿੰਨ ਕੁ ਪੁਆਇੰਟ ਗੋਲਾਈ 'ਚ ਕਰਕੇ ਸੱਤ ਇੰਚ ਤੀਕ ਜਾਂ ਛੇ ਇੰਚ ਤੀਕ ਬਸ ਮਿਲਾ ਦੇਣੀ ਹੈ। ਉਦੋਂ ਗਾਹਾਂ ਜਿਹੜੀ ਆਪਣੀ ਸਿਲਾਈ ਵਾਸਤੇ ਨਿਸ਼ਾਨ ਲਾਇਆ, ਉਹੀ ਨਿਸ਼ਾਨ ਤੇ ਆ ਦੇਖੋ, ਇਹ ਜੇ ਮੈਂ ਇੱਥੋਂ ਸਿਲਾਈ ਉਹ ਪਹਿਲਾਂ ਰੱਖਦੀ, ਫਿਰ ਆਪਣੀ ਮਸ਼ੀਨ ਇਸ ਤਰ੍ਹਾਂ ਬੈਕ ਜਦੋਂ ਜਾਂਦੀ ਨਾ, ਜਾਣੀ ਨਹੀਂ ਸੀ, ਇੱਥੇ ਆ ਖਤਮ ਹੋ ਜਾਣੀ ਸੀ ਸਿਲਾਈ। ਜਿਵੇਂ ਹੁਣ ਉੱਧਰ ਜਾ ਕੇ ਖਤਮ ਹੋ, ਫਿਰ ਇੱਥੇ ਧਾਗੇ ਦਿਖਦੇ ਨੇ ਮੂਹਰੇ, ਜਿਹੜੇ ਆਪਾਂ ਸ਼ੁਰੂ ਤੋਂ ਮਸ਼ੀਨ ਚਲਾਉਣੀ ਆ ਨਾ, ਉਹ ਧਾਗਾ ਜਿਹਾ ਦਿਖਦਾ ਹੁੰਦਾ ਮੂਹਰੇ।
ਹੁਣ ਇਹਦੀ ਇੱਕ ਇੱਕ ਪੈਰ ਦੀ ਸਿਲਾਈ ਮਾਰਜਨ ਛੱਡ ਕੇ ਕਰਾਂਗੇ ਇਸ ਤਰ੍ਹਾਂ, ਕਿਉਂਕਿ ਜੇਕਰ ਕਿਸੇ ਮੇਰੀ ਭੈਣ ਨੇ ਖੁੱਲੀ ਕਰਨੀ ਆ ਬਾਜ਼ੂ, ਬਾਅਦ ਚ ਕਈ ਵਾਰੀ ਤੰਗ ਹੋ ਜਾਂਦੀਆਂ ਨੇ, ਤਾਂ ਉਹ ਆਪਣੇ ਆਪ ਹੀ ਇਸ ਨੂੰ ਉਧੇੜ ਕੇ ਕਰ ਸਕਦੀਆਂ। ਤੇ ਇੱਥੋਂ ਆਪਾਂ ਕਰ ਦੇਣਾ ਇਹ ਵਾਲੀ ਚੀਜ਼ ਕਟਿੰਗ, ਜਿੰਨਾ ਜਿੰਨਾ ਰੱਖਣਾ ਇੰਚ ਰੱਖ ਕੇ ਇਸ ਤਰ੍ਹਾਂ ਕਟਿੰਗ ਕਰ ਦੇਣਾ। ਤੇ ਇੱਥੇ ਵੀ ਆਪਣਾ ਇੱਕ ਇੰਚ ਮਾਰਜਨ ਹੋਣਾ ਚਾਹੀਦਾ ਇੱਥੇ ਵੀ ਸਾਰਾ, ਤਾਂ ਕਿ ਆਪਾਂ ਬਾਅਦ ਚ ਇਹਨੂੰ ਖੁੱਲਾ ਕਰ ਸਕਦੇ ਆਂਗੇ ਸਲੀਵ ਨੂੰ। ਦੇਖੋ, ਇਹ ਆਪਣੀ ਇਸ ਤਰ੍ਹਾਂ ਲੈਸ ਲਗਾਉਣ ਦਾ ਤਰੀਕਾ। ਹਾਂਜੀ ਮੇਰੇ ਭੈਣੋ, ਵੀਡੀਓ ਨੂੰ ਕਰਿਆ ਕਰੋ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਧੰਨਵਾਦ ਜੀ।